ਬਾਹਾਂ ਸਿਰ ਤੋੜ ਕੇ ਤੁਸੀਂ ਕਹੋ ਕਿ ਬਈ ਸਾਡੇ ਨਾਲ ਸੁਲ੍ਹਾ ਕਰ ਲਓ, ਮੈਂ ਆਪਣੇ ਬੰਦੇ ਲੈ ਕੇ ਜਾਨਾ ਤੇ ਜਿਹੜੇ ਉੱਥੇ ਬੈਠੇ ਆ SSP Nanak Singh, ਉਹਦੀਆਂ ਲੱਤਾਂ ਤੋੜ ਕੇ ਆਉਣਾ ਤੇ ਜਿਹੜੇ ਇੰਸਪੈਕਟਰਾਂ ਨੇ ਮਾਰਿਆ ਉਹਨਾਂ ਦੀਆਂ ਲੱਤਾਂ ਤੋੜ ਕੇ ਆਉਣਾ ਤੇ ਉਹਦੇ ਬਾਅਦ ਮੈਂ ਜਾ ਕੇ ਮਾਫੀ ਮੰਗ ਲਾਂਗਾ ਵੀ ਮੈਨੂੰ ਮਾਫ ਕਰ ਦਿਓ ਤੇ ਆਪਾਂ ਨਾ ਹੁਣ ਆਪਸ ਦੇ ਵਿੱਚ ਸੁਲ੍ਹਾ ਸਲਾਈ ਕਰ ਲੈ। ਕੀ ਉਹ ਮੰਨ
ਗੱਲ ਕਰਦੇ ਹਾਂ ਜੀ ਆਪਾਂ ਉਸ ਕਰਨਲ ਸਾਹਿਬ ਦੀ, ਜਿਨ੍ਹਾਂ ਨੂੰ ਕਿ ਪੁਲਿਸ ਦੇ ਗੁੰਡਿਆਂ ਨੇ ਕੁੱਟਿਆ, ਆਪਣਾ ਸ਼ਿਕਾਰ ਬਣਾਇਆ। ਅੱਜ ਉਹਨਾਂ ਦੀ ਪਤਨੀ ਵੱਲੋਂ ਇੱਕ ਵੀਡੀਓ ਜਨਤਕ ਕੀਤੀ ਗਈ ਆ, ਵੀਡੀਓ ਰਿਲੀਜ਼ ਕੀਤੀ ਗਈ ਆ। ਜਿਹੜੇ ਗੁੰਡੇ ਪੁਲਿਸ ਵਾਲੇ ਨੇ ਕੁੱਟਿਆ ਸੀ, ਉਹ ਕਿਵੇਂ ਮਾਫੀਆਂ ਮੰਗ ਰਹੇ ਨੇ ਤੇ ਅੱਗੋਂ ਕਰਨਲ ਸਾਹਿਬ ਦੀ ਘਰਵਾਲੀ ਨੇ ਜੋ ਜਵਾਬ ਦਿੱਤਾ, ਉਹ ਵੀ ਤੁਹਾਨੂੰ ਸੁਣਾਉਣੇ ਆ, ਪੂਰੀ ਵੀਡੀਓ ਦਿਖਾਉਣੇ ਆ, ਪੂਰੀ ਵੀਡੀਓ ਸੁਣਾਉਣੇ ਆ ਕਿ ਕਿਵੇਂ ਮਾਫੀਆਂ ਮੰਗ ਰਹੇ ਨੇ। ਦੇਖੋ, ਪਹਿਲਾਂ ਹਵਸ ਹੁੰਦਾ ਇਹਨਾਂ ਦਾ, ਆਪਾਂ ਇਹ ਕਹਿ ਦਈਏ ਕਿ ਇੱਕ ਇਹਨਾਂ ਦਾ ਸਰਕਾਰੀ ਵਰਦੀ ਦਾ ਰੋਹਬ ਕਹਿ ਲਈਏ ਜਾਂ ਇਹ ਕਹਿ ਦਈਏ ਕਿ ਸਰਕਾਰ ਵੱਲੋਂ ਖੁੱਲ੍ਹੀਆਂ ਡੋਰਾਂ ਦਾ ਜਿਹੜਾ ਇਸਤੇਮਾਲ ਕਰਦੇ ਆ ਇਹ, ਤੇ ਬਾਅਦ ਦੇ ਵਿੱਚ ਫਿਰ ਭੁਗਤਣੇ ਇਹਨਾਂ ਨੂੰ ਪੈਂਦੀਆਂ ਇਹ ਗੱਲਾਂ। ਤੇ ਉਦੋਂ ਨਹੀਂ ਇਹ ਸੋਚਦੇ ਜਦੋਂ ਕਿਸੇ ਗਰੀਬ ਨੂੰ ਕੁੱਟਣਾ, ਚਾਹੇ ਕੋਈ ਗਰੀਬ ਆ, ਅਮੀਰ ਆ, ਦੇਖੋ ਹਰ ਇੱਕ ਦੇ ਵਿੱਚ ਜਾਨ ਆ, ਪਰ ਜਿਹਦਾ ਹਰ ਬੰਦਾ, ਹਰ ਬੱਚਾ ਸਤਿਕਾਰ ਕਰਦਾ ਗਾ, ਜਿਹਦੇ ਆਪਾਂ ਕਹਿ ਲਈਏ ਕਿ ਖਾਤਰ ਜਿਹੜਾ ਦੇਸ਼ ਆ ਉਹ ਰਾਤ ਨੂੰ ਸੌਂਦਾ, ਤੇ ਜਿਹੜੇ ਕਿ ਦਿਨ ਰਾਤ ਸੌਂਦੇ ਨਹੀਂ, ਆਪਣੀ ਖਾਤਰ ਡਿਊਟੀਆਂ ਕਰਦੇ ਆ, ਤੇ ਇਹ ਦੇਸ਼ ਦੇ ਉੱਪਰ ਬੜੇ ਹਮਲੇ ਹੋ ਸਕਦੇ ਸੀ ਜੇ ਫੌਜੀ ਵੀਰ ਨਾ ਪਹਿਰਾ ਦੇਣ। ਬੜੇ ਵੇਖਦੇ ਆ ਜਦੋਂ ਸ਼ਹੀਦੀਆਂ ਪਾਉਂਦੇ ਆ ਫੌਜੀ ਨੌਜਵਾਨ ਚੜ੍ਹਦੀ ਉਮਰ ਦੇ ਵਿੱਚ, ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖਿਆ ਕਰੋ। ਤੇ ਤੁਸੀਂ ਇੱਕ ਪੁਲਿਸ ਅਫਸਰ ਬਣਦੇ ਹੋ, ਥਾਣੇਦਾਰ ਬਣਦੇ ਹੋ, ਸਿਪਾਹੀ ਤੋਂ ਲੈ ਕੇ ਉੱਪਰ ਤੱਕ ਜਾਂਦੇ ਹੋ, ਪਰ ਤੁਸੀਂ ਜਿਹੜਾ ਕਿ ਇਹ ਉੱਪਰ ਤੱਕ ਜਾਣਾ, ਇਹ ਜਾਂ ਤਾਂ ਤੁਸੀਂ ਦੋ ਨੰਬਰ ਦੇ ਧੰਦੇ ਨਾਲ ਜਾਂਦੇ ਹੋ ਜਾਂ ਫਿਰ ਤੁਹਾਡੇ ਜਿਵੇਂ ਤੁਸੀਂ ਕਹਿ ਕੇ ਹਟੇ ਹੋ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਉਹ ਵੀ ਤੁਹਾਨੂੰ ਵੀਡੀਓ ਸੁਣਾਵਾਂਗੇ। ਕਰਨਲ ਸਾਹਿਬ ਦੀ ਘਰਵਾਲੀ ਦੀ ਜੋ ਵੀਡੀਓ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਉਹ ਵੀਡੀਓ ਵੀ ਤੁਹਾਨੂੰ ਸੁਣਾਉਣੇ ਆ। ਪਹਿਲਾਂ ਉਹ ਵੀਡੀਓ ਸੁਣਾ ਦਈਏ, ਜਿਹੜਾ ਕਿ ਮਾਫੀਆਂ ਮੰਗ ਰਿਹਾ ਹੈਗਾ, ਉਹ ਤੁਹਾਨੂੰ ਵਿਖਾ ਦਈਏ ਕਿ ਕੀ ਬੋਲ ਨੇ ਉਹਦੇ, ਤੇ ਉਸ ਤੋਂ ਬਾਅਦ ਤੁਹਾਨੂੰ ਉਹ ਦੂਜੀ ਵੀਡੀਓ ਵੀ ਜਲਦੀ ਕਰ।
ਅੱਛਾ, ਏਦਾਂ ਕਰਦੇ ਹਾਂ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਹੈ। ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ 12 ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ।
ਸੌਰੀ ਨਹੀਂ, ਅਗਰ ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਹਾਂ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਹੈ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ 12 ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ।
ਸੌਰੀ ਨਹੀਂ, ਅਗਰ 12 ਦੇ 12 ਬੰਦੇ ਮੇਰੇ ਕੋਲੋਂ ਹੱਥ ਜੋੜਨ, ਕੰਨ ਫੜਨ ਤੇ ਬਾਅਦ ਨਹੀਂ, ਤੂੰ ਅਮਰ, ਗੈਟ ਇਨਟੂ ਸਾਈਡ। ਪਹਿਲੇ ਮੈਨੂੰ ਗੋਪਾ ਰਾਏ ਕਿੱਥੇ ਹੈ, ਜਿਹੜਾ ਦੂਸਰਾ ਜਿਸਨੇ ਮੇਰੇ ਬੇਟੇ ਨੂੰ ਮਾਰ, ਕਿੱਥੇ ਹੋ? ਕਿੱਥੇ ਹੈ ਉਹ? ਆਖਿਰ ਕਿੱਥੇ ਹੈ?
ਹਾਂ, ਕਰ ਲੈ ਗੱਲ।
ਹਾਂ, ਗੱਲ ਕਰੀ ਨਾ। ਹਾਂ, ਇਹ ਤੇ ਰਾਣੀ ਤੂੰ ਮਾਰਿਆ, ਹਰਜਿੰਦਰ ਨੇ ਮਾਰਿਆ, ਤੂੰ ਮਾਰਿਆ, ਕਿਸਨੇ ਮਾਰਿਆ ਮੇਰੇ ਬੇਟੇ ਨੂੰ? ਪਹਿਲੇ ਕਿਸਨੇ ਮੇਰੇ ਹਸਬੰਡ ਨੂੰ ਹੱਥ ਮਾਰਿਆ, ਦੱਸੋ।
ਸੌਰੀ ਭੈਣ ਜੀ।
ਮੈਂ ਸੌਰੀ ਨਹੀਂ, ਮੈਂ ਜਿਹੜੀ ਗੱਲ ਪੁੱਛ ਰਹੀ ਹਾਂ, ਮੇਰੇ ਹਸਬੰਡ ਨੂੰ ਪਹਿਲੇ ਬਾਕਸ ਕਿਸਨੇ ਮਾਰਿਆ?
I will.
ਤੂੰ ਸੀਗਾ ਜਿਸਨੇ ਮਾਰਿਆ ਮੇਰੇ ਹਸਬੰਡ ਨੂੰ?
ਸੌਰੀ ਭੈਣ ਜੀ, ਸੌਰੀ।
ਤੇਰਾ ਨਾਮ ਕੀ ਹੈ?
ਇਹ ਤੀਜਾ ਬੰਦਾ ਆ ਗਿਆ।
ਸੌਰੀ ਭੈਣ ਜੀ।
ਤੇਰਾ ਨਾਮ ਕੀ ਹੈ?
ਰੋਨੀ ਹੈ ਜੀ।
ਤੂੰ ਮਾਰਿਆ ਪਹਿਲੇ ਮੇਰੇ ਹਸਬੰਡ ਨੂੰ? ਕਿਸਨੇ ਮਾਰਿਆ ਸੀ?
ਸੌਰੀ।
ਪਹਿਲੇ ਮੈਨੂੰ ਦੱਸ, ਮੇਰੇ ਹਸਬੰਡ ਦੇ ਉੱਪਰ ਹੱਥ ਕਿਸਨੇ ਉਠਾਇਆ ਪਹਿਲੇ?
ਮਾਫ ਕਰਨਾ ਕਿ ਦੁੱਖ ਲੱਗਦਾ ਜਾਂ ਵੀਡੀਓ ਸਾਨੂੰ ਵੀਡੀਓ ਵੀ ਨਹੀਂ ਸੁਣਾ ਸਕਦਾ, ਕਿਉਂਕਿ ਮਨ ਨੂੰ ਬੜਾ ਦੁੱਖ ਹੁੰਦਾ ਜਦੋਂ ਇੱਕ ਦੇਖੋ ਔਰਤ ਕਿਵੇਂ ਰੋ ਰਹੀ ਆ ਮੋਬਾਈਲ ਦੇ ਉੱਤੇ। ਦਰਿੰਦੇ ਨੇ ਜਿਹੜੇ, ਗੁੰਡੇ ਨੇ ਜਿਹੜੇ, ਉਹ ਮਾਫੀਆਂ ਮੰਗ ਰਹੇ ਨੇ ਫੋਨ ਦੇ ਉੱਪਰ, ਵਾਰ-ਵਾਰ ਇਕੱਠੇ ਬੈਠੇ ਨੇ ਤੇ ਵੀਡੀਓ ਕਾਲ ਲਾਈ ਹੋਈ ਆ। ਕਿਉਂਕਿ ਮੈਂ ਤੁਹਾਨੂੰ ਕਿਸੇ ਇਹ ਹੋਰ ਚੈਨਲ ਦੀ ਵੀਡੀਓ ਆ, ਇਸ ਕਰਕੇ ਤੁਹਾਨੂੰ ਮੈਂ ਵੀਡੀਓ ਨਹੀਂ ਦਿਖਾ ਸਕਦਾ ਤੇ ਤੁਹਾਨੂੰ ਆਵਾਜ਼ ਸੁਣਾ ਦਿੱਤੀ ਹੈ। ਤੁਹਾਨੂੰ ਪਤਾ ਹੀ ਲੱਗ ਚੁੱਕਿਆ ਹੈਗਾ ਸਾਰਾ ਵਾਕਿਏ ਦਾ। ਤੁਸੀਂ ਦਰਦ ਆ ਜਿਹੜਾ ਕਰਨਲ ਸਾਹਿਬ ਦੀ ਪਤਨੀ ਦਾ ਜਾਣ ਚੁੱਕੇ ਹੋ, ਕਿਉਂਕਿ ਆਵਾਜ਼ ਹੀ ਇੰਨੀ ਕਾਫੀ ਹੁੰਦੀ ਆ। ਜਿਸ ਬੰਦੇ ਦੇ ਅੰਦਰ ਇੱਕ ਦਰਦ ਆ, ਇੱਕ ਭਾਵਨਾ ਗੀ, ਉਹ ਬੰਦਾ, ਹਰ ਇੱਕ ਬੰਦਾ ਇਸ ਆਵਾਜ਼ ਨੂੰ ਸੁਣ ਕੇ ਜਿਹੜਾ ਆਪਣੇ ਅੰਦਰ ਵੀ ਜਿਹੜਾ ਦਰਦ ਮਹਿਸੂਸ ਕਰੂਗਾ, ਕਿਉਂਕਿ ਇਨਸਾਨੀਅਤ ਦੇ ਤੌਰ ਤੇ ਕੋਈ ਬੰਦਾ ਵੀ ਆ, ਚਲੋ ਇਹ ਤਾਂ ਫੌਜ ਦਾ ਅਫਸਰ ਸੀ, ਜੇ ਆਮ ਬੰਦੇ ਨੂੰ ਵੀ ਇਸ ਤਰ੍ਹਾਂ ਵਰਤਾਰਾ ਹੁੰਦਾ, ਆਮ ਬੰਦੇ ਨੂੰ ਵੀ ਕੁੱਟਦੇ ਆ, ਤਾਂ ਅਸੀਂ ਉੱਥੇ ਵੀ ਬੋਲਦੇ ਆ ਕਿ ਯਾਰ ਇਹ ਤੁਹਾਨੂੰ ਕਿਹਨੇ ਕਾਨੂੰਨ ਦੇ ਦਿੱਤਾ? ਤੁਸੀਂ ਕਹਿੰਦੇ ਹੋ ਕਿ ਫਲਾਨਾ ਕਾਨੂੰਨ ਹੱਥ ਵਿੱਚ ਲੈ ਲੈਂਦਾ ਪ੍ਰਾਈਵੇਟ ਬੰਦੇ ਵੀ, ਤੁਹਾਨੂੰ ਤੁਸੀਂ ਵਰਦੀ ਪਾ ਲਈ, ਤੁਹਾਡੇ ਹੱਥ ਵਿੱਚ ਕਾਨੂੰਨ ਆ, ਤੁਸੀਂ ਜੋ ਮਰਜ਼ੀ ਕਰੋ, ਐਨਕਾਊਂਟਰ ਕਰ ਦਿਓ, ਝੂਠੇ ਪੁਲਿਸ ਮੁਕਾਬਲੇ ਬਣਾ ਦਿਓ, ਜਿਹਨੂੰ ਮਰਜ਼ੀ ਚੁੱਕ ਕੇ ਨਹਿਰ ਵਿੱਚ ਸਿੱਟ ਦਿਓ।
ਜਿਹਨੂੰ ਮਰਜ਼ੀ ਡਾਂਗਾਂ ਨਾਲ ਕੁੱਟ ਦਿਓ, ਜਿਹਦੇ ਮਰਜ਼ੀ ਹੱਥ ਪੈਰ ਤੋੜ ਦਿਓ। ਇਹ ਤੁਹਾਨੂੰ ਜਿਹੜਾ ਕਾਨੂੰਨ ਆ, ਇਹ ਸੰਵਿਧਾਨ ਨੇ ਲਿਖ ਕੇ ਦਿੱਤਾ ਕਿ ਭਾਈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਬੰਦੇ ਖਪਾ ਸਕਦੇ ਹੋ, ਬੰਦੇ ਮਾਰ ਸਕਦੇ ਹੋ, ਨੌਜਵਾਨਾਂ ਨੂੰ ਕੁੱਟ ਸਕਦੇ ਹੋ, ਨੌਜਵਾਨਾਂ ਦਾ ਸਿਰ ਪਾੜ ਸਕਦੇ ਹੋ, ਕਿਸਾਨਾਂ ਉੱਤੇ ਤਸ਼ੱਦਦ ਕਰ ਬੁਲਡੋਜ਼ਰ ਚਲਾ ਸਕਦੇ ਹੋ, ਲਾਠੀਆਂ ਮਾਰ ਸਕਦੇ ਹੋ। ਉਹਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੇ, ਉਹ ਵੀ ਅੱਜ ਜਿਹੜਾ ਤੁਸੀਂ ਵੇਖ ਰਹੇ ਹੋਗੇ ਕਿਵੇਂ ਘੜੀਸ ਘੜੀਸ ਕੇ ਲੱਖਾਂ ਦੇ ਜਿਹੜੇ ਟਰੈਕਟਰ ਨੇ, ਤੁਸੀਂ ਉਹਨਾਂ ਨੂੰ ਪਾ ਪਾ ਕੇ ਬੁਲਡੋਜ਼ਰਾਂ ਦੇ ਮਗਰ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ। ਅੱਜ ਹਾਲਾਤ ਨੇ ਇਹ ਪੰਜਾਬ ਦੇ, ਬੜਾ ਦਰਦ ਹੁੰਦਾ, ਦੁੱਖ ਹੁੰਦਾ ਗਾ ਜਦੋਂ ਅਜਿਹੀਆਂ ਅਸੀਂ ਖਬਰਾਂ ਵੇਖਦੇ ਹਾਂ, ਸੁਣਦੇ ਹਾਂ, ਕਿਉਂਕਿ ਮੁੱਦਾ ਜਿਹੜਾ ਕਿ ਬੜੇ ਗੰਭੀਰ ਨੇ। ਅੱਜ ਪੰਜਾਬ ਦੇ ਵਿੱਚ ਕਈ ਮੁੱਦੇ ਚੱਲ ਰਹੇ ਨੇ। ਪੰਜਾਬ ਦੀ ਸਥਿਤੀ ਅੱਜ ਡਾਵਾਂਡੋਲ ਆ ਕਿ ਪੰਜਾਬ ਦਾ ਤਾਂ ਪਹਿਲੇ ਹੀ ਕਹਿੰਦੇ ਸੀ ਰੱਬ ਰਾਖਾ ਗਾ, ਹੁਣ ਤਾਂ ਜਦੋਂ ਪੁਲਿਸ ਹੀ ਐਸੀ ਬਣ ਗਈ, ਆਪਾਂ ਇਹ ਕਹਿ ਲਈਏ ਕਿ ਇੱਕ ਬਾਬਰ ਬਣ ਗਈ ਤੇ ਜ਼ੁਲਮ ਜੁਰਾ ਕਰ ਰਹੀ ਹੈ, ਨਜਾਇਜ਼ ਧੱਕੇਸ਼ਾਹੀਆਂ ਕਰ ਰਹੀ ਆ। ਤੇ ਤੁਹਾਨੂੰ ਉਹ ਵੀਡੀਓ ਵੀ ਸੁਣਾਉਣੇ ਆ ਜਿਹਦੇ ਵਿੱਚ ਕਰਨਲ ਸਾਹਿਬ ਦੀ ਪਤਨੀ ਕੀ ਕਹਿ ਰਹੀ ਆ, ਉਹ ਵੀ ਵੀਡੀਓ ਸੁਣੋ ਤੁਸੀਂ, ਵੇਖੋ ਪੂਰੀ ਵੀਡੀਓ।
ਮਾਰੀ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਕਿਉਂ ਬਾਕਸ ਮਾਰਿਆ? ਉਹ ਕਰਨਲ ਸਾਹਿਬ ਨੂੰ ਕਿਉਂ ਕੁੱਟ ਰਹੇ ਸੀ ਜਦੋਂ ਮੇਰਾ ਬੇਟਾ ਬਚਾ ਰਿਹਾ ਸੀ? ਪੰਜਵੀਂ ਜਨਰੇਸ਼ਨ ਆ ਇੰਡੀਅਨ ਆਰਮੀ 'ਚ। ਵਰਲਡ ਵਾਰ 1 ਤੇ ਲੜੇ ਆ, ਠੀਕ ਹੈ, ਵਰਲਡ ਵਾਰ 2 ਤੇ ਲੜੇ ਆ, ਇੰਡੋ ਪਾਕਿਸਤਾਨ ਵਾਰ ਤੇ ਮੇਰੇ ਫਾਦਰ ਇਨ ਲਾ ਲੜੇ, ਮੇਰੇ ਹਸਬੈਂਡ ਯੂਐਨ ਮਿਸ਼ਨ ਵਾਰ ਤੇ ਲੜੇ। ਉਹ ਪਰਿਵਾਰ ਨੂੰ ਪੀੜਿਤ ਕਰ ਰਹੇ। ਇੱਧਰ ਦੇਖੋ ਜਿੱਦਾਂ ਕਿੱਦਾਂ ਕੁੱਟ ਰਿਹਾ। ਹੁਣ ਇਹ ਦੇਖੋ ਕਿੱਦਾਂ ਇਹ ਗੱਡੀ ਤੋਂ ਧਰੀਕਦੇ ਹੋਏ ਹਰਜਿੰਦਰ ਢਿੱਲੋਂ। ਇਹ ਦੇਖੋ ਖਿੱਚ ਰਿਹਾ ਹੈ ਬੇਹੋਸ਼ ਬੰਦੇ ਨੂੰ। ਦੇਖੋ ਗਿਰੇ ਹੋਏ ਨੇ, ਬੇਹੋਸ਼ ਹੈਗੇ ਨੇ। ਇਹ ਦੇਖੋ ਜੀ, ਗਿਰੇ ਹੋਏ ਬੰਦਾ ਹੈ, ਬੇਹੋਸ਼ ਪਿਆ ਹੋਇਆ ਹੈ। ਦੇਖੋ ਕਿੱਦਾਂ ਲੱਤਾਂ, ਇਹ ਦੇਖੋ ਕਿੱਦਾਂ ਮਾਰ ਰਿਹਾ। ਇਹ ਦੇਖ ਰਹੇ ਹੋ ਕਿੱਦਾਂ ਮਾਰ ਰਿਹਾ। ਦੇਖੋ ਮੈਨੂੰ ਇਹ ਇਸ ਨੂੰ ਦੇਖ ਕੇ ਮੈਂ ਕੀ ਇਹਨਾਂ ਨੂੰ ਮਾਫ ਕਰ ਦਿਆਂ? ਇੱਧਰ ਦੇਖੋ, ਅਜੇ ਲੱਤਾਂ ਮਾਰੇਗਾ ਇਹ ਹਰਜਿੰਦਰ। ਇਹ ਦੇਖੋ ਰੋਨੀ, ਰੋਨੀ ਨੇ ਉਹਨਾਂ ਦਾ ਸਿਰ ਫੜਿਆ ਹੈ, ਬਾਲ। ਹੁਣ ਕਿੱਕ, ਇਹ ਦੇਖੋ ਕਿੱਦਾਂ, ਇਹ ਦੇਖੋ ਅੰਦਰੋਂ ਮੇਰੇ ਹਸਬੈਂਡ ਦਾ ਪਾਸਪੋਰਟ ਔਰ ਮੋਬਾਈਲ ਪਰਸ ਤੇ ਪਾਕਟ ਚ ਪਾਉਂਦੇ ਦਿਖ ਰਿਹਾ ਹੈ। ਤੁਸੀਂ ਦੇਖਿਆ, ਇੱਥੇ ਦਿਖ ਰਿਹਾ ਸੀਗਾ ਮੋਬਾਈਲ ਜਿਹੜਾ ਕੱਢ ਕੇ ਲਿਆ। ਇਹ ਦੇਖੋ ਕਿੱਕ ਮਾਰ ਰਿਹਾ, ਇਹ ਦੇਖੋ ਫੇਰ ਖਿੱਚ ਰਿਹਾ, ਕਿੱਕ ਮਾਰ ਰਿਹਾ। ਇੱਧਰ ਦੇਖੋ ਅਜੇ ਵੀ, ਇਹ ਦੇਖੋ। ਤੇ ਇਹਨਾਂ ਨੂੰ ਕਹਿ ਰਿਹਾ, ਤੇਰੀ ਅਫਸਰੀ, ਤੂੰ ਸਵੇਰੇ ਬਚੇਗਾ, ਐਨਕਾਊਂਟਰ ਕਰਕੇ ਆਇਆ, ਤੂੰ ਬਚੇਗਾ ਤਾਂ ਤੇਰੀ ਅਫਸਰੀ ਕੱਢੇਂਗੇ। ਇਹ ਦੇਖੋ ਅਜੇ ਦੇਖਿਓ ਜਾਨ ਤੋਂ ਇਹ ਗਿਰੇ ਹੋਏ।
ਸੁਣ ਲਈ ਜੀ ਆਵਾਜ਼। ਇਹ ਵੀਡੀਓ ਸੀਸੀਟੀਵੀ ਕੈਮਰੇ ਦੀ ਆ, ਜੋ ਕਰਨਲ ਸਾਹਿਬ ਦੀ ਵਾਈਫ ਆ ਜਿਹੜੀ ਉਹ ਦਿਖਾ ਰਹੀ ਆ ਪਤਨੀ ਵੀਡੀਓ। ਇਹ ਆਵਾਜ਼ ਤੁਹਾਨੂੰ ਦੱਸ ਦਿੱਤੀ ਆ ਕਿ ਤੁਸੀਂ ਸੁਣ ਲਿਆ ਕਿ ਕਰਨਲ ਸਾਹਿਬ ਦੀ ਪਤਨੀ ਕੀ ਕੀ ਕਹਿ ਰਹੀ ਆ ਕਿ ਪੁਲਿਸ ਵਾਲੇ ਕਹਿੰਦੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਤੇਰੀ ਅਫਸਰੀ ਕੱਢਣੀ ਆ। ਹੱਦ ਹੋ ਗਈ ਯਾਰ, ਇਸ ਤੋਂ ਵੱਧ ਜ਼ੁਲਮ ਦਾ ਕੀ ਹੋ ਜੂਗਾ? ਹੁਣ ਆਪੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਬੰਦੇ ਮਾਰ ਕੇ ਆਏ ਆ। ਕਿਹੜਾ ਮਾਰਿਆ ਨੌਜਵਾਨ? ਜਸਪ੍ਰੀਤ ਸਿੰਘ।
ਅੱਜ ਉਹਨਾਂ ਦੀ ਆਵਾਜ਼ ਆ ਜਿਹੜੀ ਨਾਲ ਹੀ ਚਲੀ ਗਈ। ਕੀ ਉਹ ਨੌਜਵਾਨ ਕੈਨੇਡਾ ਤੋਂ ਆਇਆ, ਪੰਜਾਬ ਦੀ ਧਰਤੀ ਉੱਤੇ ਆ ਕੇ ਸਿਰਫ ਇੱਕ ਬੱਚੇ ਨੂੰ ਅਗਵਾ ਕਰਕੇ ਕਰਨਾ ਦਾ ਮਕਸਦ ਉਹਦਾ ਸੀ। ਮੈਂ ਪਹਿਲਾਂ ਵੀ ਦੱਸਿਆ ਕਿ ਏਜੰਸੀਆਂ, ਇਹ ਸਰਕਾਰਾਂ, ਇਹ ਡੀਪ ਸਟੇਟ ਆ, ਬੜਾ ਕੁਝ ਕਰਾਉਂਦੀ ਆ, ਬੜਾ ਪਲਾਨ ਕਰਦੀ ਆ ਜਿਹੜਾ ਪੁਲਿਸ ਨੂੰ ਏਜੰਸੀਆਂ ਦੇ ਤਹਿਤ ਕਿਵੇਂ ਜਿਹੜਾ ਸਿੱਖਾਂ ਦਾ ਜਿਹੜਾ ਇੱਕ ਇਹ ਕਹਿ ਦਈਏ ਕਿ ਆਪਾਂ ਸ਼ਿਕਾਰ ਖੇਡਦੀ ਆ, ਸਿੱਖ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾਂਦਾ ਹੈਗਾ। ਅੱਜ ਇੱਕ ਆ ਰਵੇਸ਼ ਸੰਢਿਆਲਾ ਗਾ, ਪਤਾ ਨਹੀਂ ਕੌਣ ਆ, ਆਪਾਂ ਇਹਨੂੰ ਹਿੰਦੂ ਤਾਂ ਨਹੀਂ ਕਹਿ ਸਕਦੇ, ਆਪਣੇ ਆਪ ਨੂੰ ਕਹਿੰਦਾ ਹੈਗਾ। ਅੱਜ ਬੱਸਾਂ ਉੱਤੇ ਜਿਹੜਾ ਜੋ ਅੱਜ ਹਿਮਾਚਲ ਦੇ ਵਿੱਚ ਚੱਲ ਰਿਹਾ, ਉਹ ਬੱਸਾਂ ਤੇ ਤਸਵੀਰਾਂ ਲਾ ਰਿਹਾ ਭਾਰਤ ਮਾਤਾ ਜੀ ਜਾਂ ਮਾਤਾ ਰਾਣੀ, ਚਲੋ ਜੋ ਵੀ ਉਹਨਾਂ ਦਾ ਹਿੰਦੂਆਂ ਦਾ ਧਰਮ ਆ, ਜੀ ਸਦਕੇ ਲਾਵੇ, 100 ਵਾਰੀ ਲਾਵੇ, ਹਜ਼ਾਰਾਂ ਵਾਰੀ ਲਾਵੇ। ਅਸੀਂ ਕਿਸੇ ਦੇ ਧਰਮ ਨੂੰ ਨਾ ਨਿੰਦਦੇ ਹਾਂ, ਨਾ ਮਾੜਾ ਕਹਿੰਦੇ ਆ, ਨਾ ਹੀ ਕਿਸੇ ਬਾਰੇ ਸੁਣਦੇ ਆ ਮਾੜਾ। ਤੇ ਪਰ ਸਾਡੇ ਬਾਰੇ ਕਿਉਂ ਚੀਕਾਂ ਨਿਕਲਦੀਆਂ? ਅਸੀਂ ਕਿਸੇ ਦੇ ਧਰਮ ਦੇ ਵਿੱਚ ਲੱਤ ਨਹੀਂ ਅਡਾਉਂਦੇ, ਉਹ ਦੂਜੇ ਆ ਕੇ ਕਿੱਥੋਂ ਕਿੱਥੋਂ ਲੱਤ ਅਡਾਉਂਦੇ ਆ, ਫਸਾਉਂਦੇ ਆ। ਇਹ ਲੋਕ ਨੇ ਜਿਹੜੇ ਸਿੱਖੀ ਦਾ ਘਾਣ ਕਿਉਂ ਕਰ ਰਹੇ ਨੇ ਇਹ ਲੋਕ ਅੱਜ? ਪੰਜਾਬ ਦਾ ਅੱਜ ਜਿਹੜਾ ਹਾਲ ਆ, ਇੰਨਾ ਬੁਰਾ ਹੋ ਚੁੱਕਿਆ ਗਾ ਕਿ ਉਮੀਦ ਨਹੀਂ ਸੀ ਕਿ ਪੰਜਾਬ ਦਾ ਇਹ ਹਾਲ ਹੋਊਗਾ। ਭਗਵੰਤ ਮਾਨ ਕਹਿੰਦਾ ਸਾਡੀ ਸਰਕਾਰ ਬਣਾ ਦਿਓ, ਸੋਨੇ ਦੀ ਚੂੜੀ ਬਣਾ ਦਾਂਗੇ। ਸੋਨੇ ਦੀ ਤਾਂ ਕੀ ਬਣਨੀ ਸੀ, ਪਹਿਲਾਂ ਲੋਹੇ ਦੀ ਸੀ, ਮੈਨੂੰ ਤਾਂ ਲੱਗਦਾ ਉਹਨੂੰ ਵੀ ਜਰ ਪੈ ਗਈ, ਉਹ ਵੀ ਜਿਹੜੀ ਕਿ ਵਿੱਚ ਹੀ ਮਿੱਧੀ ਗਈ। ਬੜਾ ਦੁੱਖ ਹੁੰਦਾ ਦੇਖੋ, ਫੌਜ ਦਾ ਕਰਨਲ ਹੋਵੇ, ਬਾਰ-ਬਾਰ ਇੱਕੋ ਗੱਲ ਫਿਰ ਬਾਰ-ਬਾਰ ਕਹਿਣੇ ਆ ਤਾਂ ਥੋੜ੍ਹਾ ਜਿਹਾ ਹੋਰੋਂ ਲੱਗਦਾ ਗਾ ਕਿ ਤੁਸੀਂ ਯਾਰ ਇਹ ਜਲਾਦਾਂ ਵਾਂਗ ਕੁੱਟਿਆ, ਬਾਹਾਂ ਤੋੜ ਦਿੱਤੀਆਂ, ਸਿਰ ਭੰਨ ਦਿੱਤੇ, ਪਾੜ ਦਿੱਤੇ, ਕਿਵੇਂ ਘੜੀਸ ਘੜੀਸ ਕੁੱਟਿਆ, ਜਿਵੇਂ ਕੋਈ ਬਾਹਲਾ ਵੱਡਾ ਹਤਿਆਰਾ ਹੁੰਦਾ, ਜਿਵੇਂ ਕੋਈ ਅੱਤਵਾਦੀ ਹੁੰਦਾ, ਜਿਵੇਂ ਬਾਹਲਾ ਵੱਡਾ ਗੈਂਗਸਟਰ ਹੁੰਦਾ। ਪਰ ਇਹ ਗੈਂਗਸਟਰਾਂ ਨੂੰ ਕਿੱਥੇ ਕੁਛ ਕਹਿੰਦੇ ਆ? ਸਿੱਧੂ ਮੂਸੇਵਾਲੇ ਨੂੰ, ਲਾਰੈਂਸ ਬਿਸ਼ਨੋਈ ਵਰਗੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਜਿਹੜਾ ਮਰਡਰ ਕੀਤਾ, ਉਹ ਜੇਲ੍ਹਾਂ ਦੇ ਵਿੱਚ ਐਸ਼ ਪ੍ਰਸਤੀ ਕਰ ਰਹੇ ਨੇ। ਸਰਕਾਰਾਂ ਦਾ ਉਹਨਾਂ ਨੂੰ ਉਹ ਥਾਪੜਾ ਗਾ ਕਿ ਕਰੋ ਤੁਸੀਂ ਇਹੋ ਜਿਹਾ ਕੰਮ, ਉਹਨਾਂ ਨੂੰ ਨਹੀਂ ਕੁਛ ਕਹਿੰਦੇ। ਇਹ ਭਲੇ ਮਾਨਸ ਬੰਦੇ ਨੂੰ ਜਿਹੜਾ ਕਿ ਆਵਾਜ਼ ਚੁੱਕਦਾ ਜਾਂ ਇਹਨਾਂ ਨੂੰ ਲੱਗਦਾ ਕਿ ਇਹ ਸਾਡੇ ਮੂਹਰੇ ਕਿਉਂ ਬੋਲ ਪਿਆ, ਇਹਦਾ ਕੀ ਹੱਕ ਆ ਬੋਲਣ ਦਾ, ਵੀ ਇਹ ਹੱਕ ਸਾਰਾ ਸਾਨੂੰ ਦਿੱਤਾ, ਪੁਲਿਸ ਨੂੰ ਦਿੱਤਾ ਕਿ ਜੋ ਪੁਲਿਸ ਕਹਿੰਦੀ ਆ ਉਹੀ ਕਰੋ, ਜੋ ਪੁਲਿਸ ਕਹਿੰਦੀ ਆ ਉਹੀ ਖਾਓ, ਉਹੀ ਪਹਿਨੋ।
ਅੱਜ ਬੜੇ ਹਾਲਾਤ ਨੇ ਜਿਹੜੇ ਪੰਜਾਬ ਦੇ, ਉਹ ਬਿਹਤਰ ਹੋ ਰਹੇ ਨੇ। ਜੋ ਆਸਾਂ ਤੇ ਉਮੀਦਾਂ ਭਗਵੰਤ ਮਾਨ ਦੀ ਸਰਕਾਰ ਤੋਂ ਸੀ, ਉਹ ਸਾਰੀ ਮਿੱਟੀ ਦੇ ਵਿੱਚ ਰੁਲ ਚੁੱਕੀਆਂ ਨੇ। ਕੇਂਦਰ ਤੋਂ ਤਾਂ ਸਾਨੂੰ ਕਦੇ ਆਸ ਨਾ ਅੱਜ ਰਹੀ ਆ ਤੇ ਨਾ ਹੀ ਕਦੇ ਰਹਿਣੀ ਆ, ਕਿਉਂਕਿ ਕੇਂਦਰ ਨੇ ਤਾਂ ਹਮੇਸ਼ਾ ਹੀ ਜਿਹੜਾ ਪੰਜਾਬ ਦੇ ਨਾਲ ਧੱਕਾ ਕੀਤਾ ਗਾ, ਚਾਹੇ ਉਹ ਅਕਾਲੀਆਂ ਦੀ ਸਰਕਾਰ ਹੋਵੇ, ਬੀਜੇਪੀ ਗੱਠਜੋੜ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਹਮੇਸ਼ਾ ਹੀ ਸਿੱਖਾਂ ਉੱਤੇ ਇਹਨਾਂ ਨੇ ਜ਼ੁਲਮ ਕਮਾਇਆ, ਅਤਿਆਚਾਰ ਢਾਇਆ ਗਾ। ਤੇ ਉਹੀ ਅਤਿਆਚਾਰ ਜਿਹੜਾ ਅੱਜ ਪੰਜਾਬ ਸਰਕਾਰ, ਉਹਨਾਂ ਦੀ ਪੁਲਿਸ ਅੱਜ ਸਿੱਖਾਂ ਤੇ ਤੇ ਫੌਜ ਦੇ ਜਰਨਲਾਂ ਤੇ, ਫੌਜ ਦੇ ਨੌਜਵਾਨਾਂ ਤੇ ਢਾਹ ਰਹੀ ਆ। ਬਹੁਤ ਹੀ ਮਾੜਾ ਵਤੀਰਾ ਗਾ। ਇਹ ਸਾਰਿਆਂ ਨੂੰ ਇੱਕ ਆਵਾਜ਼ ਬਣਨਾ ਚਾਹੀਦਾ ਗਾ, ਉਸ ਪਰਿਵਾਰ ਨੂੰ ਜਿਹੜਾ ਜ਼ਰੂਰ ਇਨਸਾਫ ਦਿਵਾਉਣਾ ਚਾਹੀਦਾ ਗਾ, ਕਿਉਂਕਿ ਦੇਖੋ ਵੀਡੀਓ ਦੇ ਵਿੱਚ ਸਾਰੇ ਮਾਫੀਆਂ ਮੰਗ ਰਹੇ ਨੇ ਪੁਲਿਸ ਵਾਲੇ। ਹੁਣ ਪਹਿਲਾਂ ਤੁਸੀਂ ਕਿਸੇ ਦੀ ਲੱਤਾਂ ਤੋੜ ਦਿਓ, ਬਾਹਾਂ ਤੋੜ ਦਿਓ। ਅੱਜ ਇੱਕ ਫੌਜੀ ਨੌਜਵਾਨ ਨੇ ਕਿਹਾ ਕਿ ਐਸਐਸਪੀ ਨਾਨਕ ਸਿੰਘ ਕਹਿੰਦਾ ਕਿ ਤੁਹਾਡਾ ਸਮਝੌਤਾ ਕਰਾ ਦਿੰਦੇ ਆ। ਉਸ ਫੌਜੀ ਨੌਜਵਾਨ ਦੇ ਬੋਲ ਨੇ, ਤੁਹਾਨੂੰ ਉਹ ਵੀ ਵੀਡੀਓ ਸੁਣਾਉਣੇ ਆ ਤੁਹਾਨੂੰ ਕਿ ਕੀ ਕਿਹਾ ਉਹਨੇ।
ਬਾਹਾਂ, ਸਿਰ ਤੋੜ ਕੇ ਤੁਸੀਂ ਕਹੋ ਕਿ ਬਈ ਸਾਡੇ ਨਾਲ ਸੁਲ੍ਹਾ ਕਰ ਲਓ, ਮੈਂ ਆਪਣੇ ਬੰਦੇ ਲੈ ਕੇ ਜਾਨਾ ਤੇ ਜਿਹੜੇ ਉੱਥੇ ਬੈਠੇ ਆ SSP Nanak Singh, ਉਹਦੀਆਂ ਲੱਤਾਂ ਤੋੜ ਕੇ ਆਉਣਾ ਤੇ ਜਿਹੜੇ ਇੰਸਪੈਕਟਰਾਂ ਨੇ ਮਾਰਿਆ ਉਹਨਾਂ ਦੀਆਂ ਲੱਤਾਂ ਤੋੜ ਕੇ ਆਉਣਾ, ਤੇ ਉਹਦੇ ਬਾਅਦ ਮੈਂ ਜਾ ਕੇ ਮਾਫੀ ਮੰਗ ਲਾਂਗਾ ਵੀ ਮੈਨੂੰ ਮਾਫ ਕਰ ਦਿਓ ਤੇ ਆਪਾਂ ਨਾ ਹੁਣ ਆਪਸ ਦੇ ਵਿੱਚ ਸੁਲ੍ਹਾ ਸਲਾਈ ਕਰ ਲੈ। ਕੀ ਉਹ ਮੰਨ? ਤੁਸੀਂ ਉਹਨੂੰ ਵੀ ਕੁੱਟਿਆ ਤੇ ਮੁੰਡੇ ਨੂੰ ਵੀ ਕੁੱਟਿਆ। ਤੁਹਾਡੇ 'ਚ ਇੰਨੀ ਹੈਂਕੜ ਹੈ, ਇੰਨੇ ਤੁਸੀਂ ਬਦਦਿਮਾਗ ਹੋਏ ਫਿਰਦੇ ਹੋ, ਆਪਣੇ ਕਾਨੂੰਨ ਬਣਾ ਲਿਆ, ਜਿਹਨੂੰ ਮਰਜ਼ੀ ਫੜ ਕੇ ਲੈ ਜਾਓ। ਇਹ ਤੇ ਜੰਗਲ ਰਾਜ ਵੱਧ ਜਾਂਦੀ ਆ। ਅਗਰ ਸਰਵਿੰਗ ਸੋਲਜਰ ਜਿਹੜੇ ਬਾਰਡਰਾਂ ਤੇ ਬੈਠੇ ਆ, ਅਗਰ ਉਹਨਾਂ ਦੇ ਮਨ ਦੇ ਵਿੱਚ ਇਹੋ ਜਿਹੀ ਚੀਜ਼ ਕੋਈ ਆ ਜਾਂਦੀ ਆ ਕਿ ਜਿੱਥੇ ਮੌਕਾ ਮਿਲੇ ਅਸੀਂ ਪੁਲਿਸੀਆਂ ਕੋਲੋਂ ਬਦਲਾ ਲੈਣਾ, ਤੇ ਇਮੈਜਿਨ ਕਰੋ।
ਇੱਕ ਚਪੇੜ ਮਾਰੀ ਸੀ ਸੈਣੀ ਨੇ, ਚੀਫ ਮਿਨਿਸਟਰ ਨੇ, ਜੋ ਹਰਿਆਣਾ ਦਾ, ਉਹਨੇ ਇੱਕ ਚਪੇੜ ਮਾਰੀ ਸੀ, ਉਹਦੇ ਵਾਸਤੇ ਉਹਨੂੰ ਮਾਫੀ ਮੰਗਣੀ ਪਈ, ਪੈਰੀਂ ਹੱਥ ਲਾ ਕੇ ਜਾਨ ਛੁਡਾਉਣੀ ਪਈ ਸੀ ਚੰਡੀਗੜ੍ਹ।
ਕਿੰਨੀ ਹਿੰਮਤ ਔਰ ਕਿੰਨਾ ਜਿਗਰਾ, ਉਹ ਦੇਸ਼ ਨੂੰ ਪ੍ਰੋਟੈਕਟ ਕਰ ਰਹੇ ਆ, ਬਾਰਡਰ ਨੂੰ ਪ੍ਰੋਟੈਕਟ ਕਰ ਰਹੇ ਆ। ਇਹਨਾਂ ਨੂੰ ਕੀ ਪਤਾ? ਬੜੀ ਆਈ ਫੀਲ ਕੁਇੰਟਲ ਕੁਇੰਟਲ ਦੇ ਢਿੱਡ ਕੱਢੇ ਆ ਇਹਨਾਂ ਨੇ। ਜਿੱਥੇ ਜਾਂਦੇ ਆ ਉੱਥੋਂ ਪੈਸੇ ਲੈ ਲਓ, ਤੁਰੇ ਜਾਂਦੇ ਬੰਦੇ ਨੂੰ ਆਵਾਜ਼ ਮਾਰ ਲਓ, ਦੋ ਚਾਰ ਗਾਲਾਂ ਕੱਢੋ। ਅੱਜ ਤੱਕ ਮੈਂ ਕਿਸੇ ਪੁਲਿਸ ਅਫਸਰ ਦੀ ਚੰਗੀ ਲੈਂਗੁਏਜ ਦੇਖੀ? ਇਹਦਾ ਮਤਲਬ ਹੈ ਸਿਰਫ ਪੈਸਾ ਬਣਾਉਣਾ, ਹੁੱਕ ਬਾਈ ਕਰੁੱਕ। ਚਾਹੇ ਕੋਈ ਫੌਜੀ ਸਾਹਮਣੇ ਆ ਜਾਏ, ਕੋਈ ਮੈਜਿਸਟ੍ਰੇਟ ਆ ਜਾਏ, ਕੋਈ ਵਕੀਲ ਆ ਜਾਏ। ਪਿੱਛੇ ਵਕੀਲਾਂ ਨੂੰ ਕੁੱਟ ਦਿੱਤਾ, ਮੈਜਿਸਟ੍ਰੇਟਾਂ ਨੂੰ ਕੁੱਟ ਦਿੱਤਾ, ਫੌਜੀਆਂ ਨੂੰ ਕੁੱਟ ਦਿੱਤਾ। ਇਹਨਾਂ ਦਾ ਬਸ ਇਹ ਹੈ, ਇਹ ਗੁੰਡਾਗਰਦੀ ਉਹ ਹੈ ਕਿ ਦੇਹ ਸ਼ਿਵਾ ਵਰ ਮੋਹੇ, ਤੇ ਇਹਨਾਂ ਦਾ ਉਹ ਮੋਟੋ ਨੂੰ ਵੀ ਇਹ ਯਾਦ ਨਹੀਂ ਰੱਖਦੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਔਰ ਇਹ ਇਦਾਂ ਦੇ ਮੂਰਖ ਆ ਗਏ ਆ।
ਆ ਸੁਣ ਲਓ ਹੁਣ ਪੁਲਿਸ ਵਾਲਿਓ, ਧਿਆਨ ਨਾਲ ਸੁਣ ਲਿਓ ਵੀਡੀਓ। ਬੇਨਤੀ ਹੈ ਕਿ ਜਿਹੜੇ ਵੀਡੀਓ ਸੁਣਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਫੌਜੀ ਇੱਕ ਵੀਰ ਨੌਜਵਾਨ ਦੇ ਜਿਹੜੇ ਬੋਲ ਨੇ, ਇਹ ਰੜਕਦੇ ਬੋਲ ਨੇ, ਇਹ ਦਿਲ ਤੋਂ ਨਿਕਲਦੇ ਬੋਲ ਨੇ। ਇਹ ਇੱਕ ਜਜ਼ਬਾ ਗਾ ਜਾਂ ਆਪਾਂ ਕਹਿ ਦਈਏ ਕਿ ਇੱਕ ਦਰਦ ਆ।
ਜੇ ਦਰਦ ਕਦੇ ਫੁੱਟ ਗਿਆ ਇਹ ਗੁੱਸਾ ਬਣ ਕੇ, ਤਾਂ ਫਿਰ ਤੁਸੀਂ ਅੱਜ ਤਾਂ ਮਾਫੀਆਂ ਮੰਗਦੇ ਹੋ, ਫਿਰ ਤੁਹਾਡਾ ਬਣੂ ਕੀ? ਤੁਸੀਂ ਗਿੱਝੇ ਹੋ, ਜਣੇ ਖਣੇ ਦਾ ਐਨਕਾਊਂਟਰ ਕਰਦੇ ਹੋ, ਜਣੇ ਖਣੇ ਨੂੰ ਮਾਰਦੇ ਹੋ। ਮੈਂ ਤੁਹਾਨੂੰ ਪਹਿਲਾਂ ਕੀ ਕਿਹਾ ਸੀ ਕਿ ਸਰਕਾਰਾਂ ਦੇ ਇਹ ਤੁਹਾਡੇ ਨਾਲ ਨੂਲ ਨਹੀਂ ਕੋਈ ਖੜਦਾ ਗਾ, ਇਹ ਭੁਗਤਣੀਆਂ ਸਾਰੀਆਂ ਆਪ ਨੂੰ ਪੈਂਦੀਆਂ ਨੇ। ਅਦਾਲਤਾਂ ਕੋਰਟਾਂ ਦੇ ਵਿੱਚ ਆਪ ਨੂੰ ਜਾਣਾ ਪੈਂਦਾ ਗਾ, ਸਰਕਾਰ ਨਹੀਂ ਨਾਲ ਜਾਂਦੀ ਉੱਥੇ। ਇਸ ਕਰਕੇ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਮੈਂ ਤਾਂ ਫੌਜੀ ਵੀਰਾਂ ਨੂੰ ਵੀ ਕਹਿਣਾ ਗਾ ਕਿ ਉਸ ਪਰਿਵਾਰ ਦੇ ਨਾਲ ਖੜਨ ਦਾ ਤੁਹਾਡਾ ਅੱਜ ਹੱਕ ਬਣਦਾ ਗਾ, ਸਾਰੇ ਆਰਮੀ ਦਾ, ਪੰਜਾਬ ਦੇ ਉਹਨਾਂ ਨੌਜਵਾਨਾਂ ਦਾ ਜੋ ਆਰਮੀ ਦੇ ਵਿੱਚ ਨੇ, ਫੌਜ ਦਾ, ਕਿ ਉਸ ਪਰਿਵਾਰ ਨੂੰ ਜਿਹੜਾ ਕਿ ਦੇਰੀ ਨਾ ਹੋਵੇ, ਉਸ ਪਰਿਵਾਰ ਨੂੰ ਦਰ ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ। ਇਸ ਕਰਕੇ ਕਿ ਜਿਹੜਾ ਫੌਜ ਨੂੰ ਆਪਣੇ ਹੱਥ ਦੇ ਵਿੱਚ ਇਹ ਜਿਹੜਾ ਮਾਮਲਾ ਸਾਰਾ ਲੈਣਾ ਚਾਹੀਦਾ ਗਾ, ਤਾਂ ਜਾ ਕੇ ਕਿ ਉਹਨਾਂ ਗੁੰਡੇ ਅਫਸਰਾਂ ਦਾ ਜਿਹੜਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਦੇ ਕੰਨਾਂ ਤੱਕ ਜ਼ਰੂਰ ਪਹੁੰਚਾ ਦਿਓ ਤੇ ਇਸ ਆਪਣੇ ਕਮੈਂਟ ਵੀ ਜਿਹੜਾ ਸੁਝਾਅ ਜ਼ਰੂਰ ਲਿਖਿਓ ਕਿ ਜਿਹੜਾ ਧੱਕਾ ਪੰਜਾਬ ਪੁਲਿਸ, ਪੰਜਾਬ ਸਰਕਾਰ ਕਰ ਰਹੀ ਆ, ਚਾਹੇ ਉਹ ਫੌਜੀਆਂ ਨਾਲ ਹੋਵੇ, ਚਾਹੇ ਕਿਸਾਨਾਂ ਦੇ ਨਾਲ ਹੋਵੇ, ਚਾਹੇ ਸਿੱਖਾਂ ਦੇ ਨਾਲ ਹੋਵੇ, ਚਾਹੇ ਕਿਸੇ ਹੋਰ ਮਜ਼ਹਬ ਦੇ ਨਾਲ ਹੋਵੇ, ਜੋ ਵੀ ਧੱਕਾ ਉਹ ਮਾੜਾ ਹੀ ਮਾੜਾ ਗਾ। ਕਿਸੇ ਨੂੰ ਕੁੱਟ ਦੇਣਾ, ਉਹ ਵੀ ਇੱਕ ਨਿਰਦਈ ਬੰਦਾ ਜਿਹੜਾ ਕਿ ਪਸ਼ੂਆਂ ਵਾਂਗ, ਜੇ ਆਪਾਂ ਕਹਿ ਦਈਏ ਕਿ ਪਸ਼ੂਆਂ ਨੂੰ ਵੀ ਕੋਈ ਬੰਦਾ, ਕੋਈ 100 'ਚੋਂ ਇੱਕ ਬੰਦਾ ਹੁੰਦਾ ਗਾ, ਜਦੋਂ ਕਿਸੇ ਦੇ ਆਪਾਂ ਇੱਕ ਮਿੰਟ ਲਾਉਣੇ ਆ ਗੱਲ ਕਰਨ ਲੱਗੇ ਕਿ ਕਿਸੇ ਦੇ ਕੋਈ ਖੇਤ ਵਿੱਚ ਆਵਾਰਾ ਪਸ਼ੂ ਵੜ ਜਾਣ, ਕਈ ਬੰਦੇ ਅੱਜ ਤੋਂ 20-30 ਸਾਲ ਦੇਖਦੇ ਆ ਕਿ ਉਹ ਦਰਿੰਦਿਆਂ ਵਾਂਗੂ ਕੁੱਟਦੇ ਸੀ। ਅਸੀਂ ਅੱਖੀਂ ਦੇਖਿਆ ਗਾ ਕਿ ਡਾਂਗਾ ਲੈ ਕੇ ਕੁੱਟਦੇ ਸੀ। ਉਹੀ ਹਾਲ ਅੱਜ ਫੌਜੀ ਸਾਹਿਬ ਨਾਲ ਹੋਇਆ, ਉਵੇਂ ਡਾਂਗਾ ਦੇ ਨਾਲ ਕੁੱਟਿਆ। ਬਹੁਤ ਜਿਹੜਾ ਦੁੱਖ ਲੱਗਿਆ ਏ ਵੀਡੀਓ ਸੁਣ ਕੇ, ਜਿਹੜੀਆਂ ਭਾਵੁਕ ਹੋਣ ਵਾਲੀਆਂ ਵੀਡੀਓ ਨੇ ਉਹਨਾਂ ਦੀ ਪਤਨੀ ਦੀਆਂ, ਬੜਾ ਦੁੱਖ ਲੱਗਦਾ ਹੈਗਾ ਜਦੋਂ ਇਹੋ ਜਿਹੀਆਂ ਅਸੀਂ ਖਬਰਾਂ ਸੁਣਦੇ ਹਾਂ। ਤੇ ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।